ਜੈਕਾਰਾ ਵੀਰ ਬਜਰੰਗੇ। ਦੇਖੋ ਜੀ, ਮੈਂ ਸਭ ਨੂੰ, ਮੇਰੇ ਤੇ ਵੱਡੇ ਵੀ ਬੈਠੇ ਨੇ, ਮੇਰੇ ਤੋਂ ਸਾਰੇ ਉਮਰ 'ਚ ਵੱਡੇ ਨੇ, ਮੈਂ ਸਾਰਿਆਂ ਨੂੰ ਇੱਕ ਗੱਲ ਦੱਸਣਾ ਚਾਹੂੰਗਾ ਕਿ ਸਾਡੇ ਅਮਰ ਸ਼ਹੀਦ ਸ੍ਰੀ ਸੁਧੀਰ ਕੁਮਾਰ ਸੂਰੀ ਜੀ ਨੇ ਸਨਾਤਨ ਧਰਮ ਦੇ ਲਈ ਆਪਣੀ ਜਾਨ ਕੁਰਬਾਨ ਕਰਤੀ, ਪਰ ਕਦੀ ਵੀ ਧਰਮ ਦੇ ਲਈ, ਜਨਤਾ ਦੇ ਲਈ ਸਮਝੌਤਾ ਨਹੀਂ ਕੀਤਾ ਤੇ ਜਨਤਾ ਦੀ ਆਵਾਜ਼ ਬਣੇ ਨੇ, ਸਨਾਤਨ ਧਰਮ ਦੀ ਆਵਾਜ਼ ਪੂਰੇ ਪੰਜਾਬ 'ਚ ਬਣੇ ਨੇ। ਉਹਨਾਂ ਦੇ ਦਿਖਾਏ ਮਾਰਗਾਂ ਦੇ ਉੱਤੇ ਮੈਂ ਇਸ ਲਾਈਨ 'ਚ ਆਇਆ ਵਾਂ ਤੇ ਮੈਂ ਸਭ ਨੂੰ ਆਸ਼ਵਾਸਨ ਦਿਲਾਉਂਦਾ ਵਾਂ ਕਿ ਜਿੱਥੇ ਸਨਾਤਨ ਧਰਮ ਦੀ ਲੋੜ ਹੋਏਗੀ, ਸਨਾਤਨ ਧਰਮ ਨੂੰ ਸੂਰੀ ਪਰਿਵਾਰ ਦੀ ਲੋੜ ਹੋਏਗੀ, ਸ਼ਿਵ ਸੈਨਾ ਟਕਸਾਲੀ ਦੀ ਲੋੜ ਹੋਏਗੀ, ਉੱਥੇ ਸਭ ਤੋਂ ਅੱਗੇ ਮੈਂ ਖੜਾ ਹੋਊਂਗਾ। ਮੈਂ ਇੱਕ ਲਾਈਨ ਕਹਿਣਾ ਚਾਹੂੰਗਾ, ਮੁਗਲ ਆਏ ਚਲੇ ਗਏ, ਮੁਗਲ ਆਏ ਚਲੇ ਗਏ, ਅੰਗਰੇਜ਼ ਆਏ ਚਲੇ ਗਏ, ਸਨਾਤਨ ਥਾ, ਸਨਾਤਨ ਹੈ, ਸਨਾਤਨ ਰਹੇਗਾ। ਜੈ ਸ਼੍ਰੀ ਰਾਮ। ਬਸ ਮੇਰੀ ਇੰਨੀ ਹੀ ਬਾਣੀ ਸੀ, ਇਹਨੂੰ ਮੈਂ ਹੁਣ ਇੱਥੇ ਸਮਾਪਤ ਕਰਦਾ ਵਾਂ। ਜੈ ਸ਼੍ਰੀ ਰਾਮ।